ਸਤਿ ਸ਼੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ।
ਸਾਡਾ ਵਧੀਆ ਪਾਇਆ ਗਿਆ
ਆਸ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਸੱਜਣੋ, ਕੁਐਸਟ ਆ ਕਿ ਤੁਹਾਡੇ ਗਾੜੀ ਕਿਤੋਂ ਵੀ ਖਰੀਦਦਾਰੀ ਕਰਦੇ ਜੇ, ਦੋ ਟਾਈਮ ਲਾਜ਼ਮੀ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਗੱਭਣ ਪਸ਼ੂ ਵਰਾ ਕੇ ਤਿੱਪ ਕੇ ਖੜੋ, ਕੋਈ ਲਾਹਮੇ ਵਾਲੀ ਗੱਲ ਨਾ ਰਹਿ ਜੇ। ਅੱਜ ਦੀ ਆਪਣੀ ਵਿਜ਼ਿਟ ਪਿੰਡ ਕੋਟਲੀ ਵਿਸਾਖਾ ਸਿੰਘ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਬਾਈ ਕਲਵਿੰਦਰ ਸਿੰਘ ਕੋਲ ਪਹੁੰਚੇ ਆ।
ਸ਼੍ਰੀ ਪਤੀ
ਦੋ ਨਾਗ ਲੈ ਕੇ ਆ ਸੱਜਣੋ, ਦੋਵੇਂ ਓਕੇ ਰਿਪੋਰਟ ਨਾਗ, ਸਾਰੇ ਚੰਗੇ ਆ। ਠੀਕ ਹੈ ਜੀ, ਸਾਰੀ ਜਾਣਕਾਰੀ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਆ, ਫਰਜ਼ ਸਮਝ ਕੇ ਬਣੇ ਰਹੋ ਐਂਡ ਤੱਕ। ਬਾਈ ਜੀ ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਚੜ੍ਹਦੀ ਕਲਾ।
ਸਤਿ ਸ਼੍ਰੀ ਅਕਾਲ, ਕਿੱਦਾਂ ਠੀਕ ਏ?
ਸਸਤਾ
ਹਾਂਜੀ।
ਚਲੋ ਸ਼ੁਕਰ ਆ। ਨਾਮ ਕਲਵਿੰਦਰ ਸਿੰਘ, ਪਿੰਡ ਕੋਟਲੀ ਵਿਸਾਖਾ ਸਿੰਘ।
ਹਾਂਜੀ, ਕਲਵਿੰਦਰ ਸਿੰਘ, ਪਿੰਡ ਕੋਟਲੀ ਵਿਸਾਖਾ ਸਿੰਘ, ਜ਼ਿਲ੍ਹਾ
ਤਿੰਨ
ਹੂੰ
ਤਰਨਤਾਰਨ, ਤਹਿਸੀਲ ਪੱਟੀ।
ਚਾਚਾ ਛੇ
ਮੋਬਾਈਲ ਨੰਬਰ?
ਅਠਾਨਵੇਂ ਸੱਤ ਬਿਆਸੀ ਚੁਰੰਜਾ ਛੇ ਤੇਰਾਂ।
ਸੱਤ
ਠੀਕ ਆ।
ਤਿੰਨ
ਦੋ ਪਸ਼ੂ ਨਾ, ਵੈੜ ਤੋਂ ਕਰਾਂਗੇ ਸ਼ੁਰੂਆਤ।
ਹਾਂਜੀ। ਹਾਂਜੀ।
ਤੇ ਕਿੰਨੇ ਕੁ ਦਿਨ ਰਹਿ ਗਏ? ਲਾਇਓ ਮਗਰੋਂ
ਪੰਜ
ਹਫ਼ਤਾ ਕੁ ਲਈ ਜੀ।
ਇੱਕ ਹਫ਼ਤਾ। ਢਿੱਲ ਢੱਲ ਵਿਖਾਇਓ ਕਿੰਨੀ ਕੁ ਰਹਿੰਦੀ ਹੈ ਜੀ, ਲਾਲ ਲੋੜ ਵਿਖਾਇਓ।
ਅੱਠ
ਵਾਹ ਵਾਹ, ਇਹ ਬਣ ਜੂਗੀ। ਕਿੰਨਾ ਤੁਹਾਡੇ ਮਾਲਕਾਂ ਨੇ ਦੱਸਣ ਮੁਤਾਬਕ ਪੰਦਰਾਂ ਸੋਲਾਂ ਕਿਲੋ ਦੁੱਧ ਭਰਿਆ।
ਹਾਂਜੀ।
ਠੀਕ ਆ।
ਪੰਜ
ਤੇ ਖਰੀਦ ਆਪਾਂ ਲਿਆਂਦੀਆਂ ਨਾ ਸੇ, ਵਪਾਰ ਲੈਣ ਦਾ ਹੀ ਕੀਤਾ।
ਹਾਂਜੀ ਹਾਂਜੀ ਲਿਆਂਦੇ। ਹਾਂਜੀ।
ਚਲੋ ਤੋਰ ਦੋ ਸੱਜਣੋ, ਕੋਈ ਦੋ ਚਾਰ ਨਾਗ ਜ਼ਿਆਦੇ ਨਹੀਂ, ਕੋਈ ਇੱਕ ਦੋ ਨਾਗ ਇਹ ਫਾਰਮ ਤੋਂ ਮਿਲਦੇ ਵੇਖਣ ਨੂੰ, ਤੇ ਲੈ ਕੇ ਬਾਈ ਹੋਣੀ ਕਲਵਿੰਦਰ ਹੋਣੀ ਵਪਾਰ ਲੈਣ ਦਾ ਕੀਤਾ, ਲਿਆਉਂਦੇ ਰਹਿੰਦੇ ਆ।
ਪਾਪਾ ਕੰਨਾ ਪਾ ਗੱਡੀ ਦਾ ਗੱਡੀ ਤੇ
ਠੀਕ ਹੈ ਜੀ, ਅੱਗੇ ਵੀ ਆਪਣੇ ਚੈਨਲ ਤੋਂ ਵੀਡੀਓ ਅਪਲੋਡ ਇਹਨਾਂ ਦੀਆਂ।
ਗੱਡੀ ਤੇ ਆਈ ਆਏਗਾ ਗੱਡੀ ਤੇ ਪੰਜ ਕਿਲੋ ਦੋ ਛੇ ਅੱਠ ਕਿਲੋ ਛੇ ਅੱਠ ਕਿਲੋ ਇਹ ਗੱਡੀ ਤੇ ਆਈ ਆ ਛੇ ਅੱਠ ਕਿਲੋ ਦੀ ਛੇ ਅੱਠ ਕਿਲੋ ਦੀ ਛੇ ਅੱਠ ਕਿਲੋ ਦੀ ਦੁੱਧ ਗੱਡੀ ਆਈ ਆ ਛੇ ਅੱਠ ਕਿਲੋ ਦਾ ਛੇ ਅੱਠ ਕਿਲੋ ਦੁੱਧ ਆ।
ਲਓ ਜੀ, ਲਾਇਓ ਬਾਈ ਜੀ, ਲਾਇਓ। ਲਓ ਜੀ, ਤੇ ਰੇਟ ਬਾਈ ਜੀ ਦਾ?
ਰੇਟ ਮੰਗਣ ਨੂੰ ਜਿੰਨਾ ਮਰਜ਼ੀ ਕਰ ਦਈਏ, ਪੰਜਾਹ ਹਜ਼ਾਰ ਰੁਪਈਆ।
ਠੀਕ ਹੈ, ਜੈਸ ਨੋ ਹੋਗੀ।
ਹਾਂਜੀ।
ਠੀਕ ਹੈ, ਦੂਜੇ ਨੰਬਰ ਤੇ ਝੋਟੀ ਆ ਗਈ ਹਨਾ, ਇਹਨੂੰ ਤੋਰਿਓ।
ਹਾਂਜੀ।
ਲਓ ਸੱਜਣੋ, ਲੇਵਾ ਵੇਖੋ, ਟੂ ਨੂੰ ਟੱਚ ਕਰਦੀ ਪਈ ਆ, ਅਜੇ ਪੂੜੇ ਪਾੜੇ ਨਹੀਂ ਫੀਸੇ। ਦਿਨ ਦਸ ਲੈ ਜੂ, ਲੈ ਜਾਣੇ ਹਨਾ ਬਾਈ।
ਹਾਂਜੀ, ਲੈ ਜਾਣੇ ਹਫ਼ਤੇ ਦਾ। ਹਾਂਜੀ।
ਲਓ ਸੱਜਣੋ, ਤੇ ਬਿਲਕੁਲ ਚੰਗੀ ਤਿਆਰ ਹੋ ਜੂਗੀ ਥੱਲੇ ਸੱਜਣੋ। ਸੂਆ ਤੀਜਾ ਕ ਮੰਨ ਕੇ ਸੌਦਾ ਕਰ ਲਿਓ। ਲੈ ਆਓ ਬਾਈ ਜੀ, ਲੈ ਆਓ। ਲਓ ਜੀ, ਅੱਛਾ ਠੰਡੀ ਸੀਲ ਪੂਰੀ ਹੈ ਨਾ।
ਸੰਧੂ ਸਾਹਿਬ, ਸੀਲ ਬੜੀ ਆ।
ਲਓ ਜੀ, ਤੇ ਰੇਟ ਬਾਈ ਜੀ ਫਿਰ ਇਹਦਾ?
ਰੇਟ ਭਾਵੇਂ ਪਚਾਸੀ ਕਰ ਲਈਏ, ਅੱਸੀ ਕਰ ਲਈਏ, ਪਝੱਤਰ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਚਲੋ ਦੇ ਦਿਓ ਨਾ ਬਾਈ।
ਹਾਂਜੀ।
ਲਓ ਸੱਜਣੋ, ਇਹ ਪਝੱਤਰ ਹਜ਼ਾਰ ਦੀ ਹਾਂ ਨਾ ਹੀ ਮਿਲ ਜੂਗੀ। ਮੈਂਹ ਚੰਗੀ ਆ ਤੇ ਵੈੜ ਵੀ ਚੰਗੀ, ਸੋਹਣੀ ਚਮਕ ਦਮਕ ਵਾਲੀ ਆ, ਇਹ ਪੰਜਾਹ ਦੀ। ਸਤਿ ਸ੍ਰੀ ਅਕਾਲ ਜੀ।